ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅੱਜ ਰਾਤ ਪੰਜਾਬ ਦੇ ਵਿੱਚ ਜੋ ਬੱਦਲਵਾਈ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ, ਉਸ ਦੇ ਨਾਲ ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਵਿੱਚ ਮੀਂਹ ਦੀ ਉਮੀਦ ਹੈ, ਕਿਹੜੇ ਇਲਾਕੇ ਵਿੱਚ ਜ਼ਿਆਦਾ ਉਮੀਦ ਹੈ, ਕਿਹੜੇ ਇਲਾਕੇ ਵਿੱਚ ਘੱਟ ਹੈ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਤਗੜੀ ਬੱਦਲਵਾਈ ਪੰਜਾਬ ਦੇ ਪੂਰਬੀ ਇਲਾਕੇ ਤੋਂ ਦੱਖਣੀ ਇਲਾਕੇ ਦੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦਾ ਅਸਰ ਆਉਂਦੇ ਦਿਨਾਂ ਵਿੱਚ ਕਹਿ ਲਈਏ ਜਾਂ ਆਉਂਦੇ ਕੁਝ ਘੰਟਿਆਂ ਦੇ ਵਿੱਚ ਪੰਜਾਬ ਦੇ ਉੱਤੇ ਹੁੰਦਾ ਦਿਖਾਈ ਦੇ ਰਿਹਾ। ਜਿਸ ਦੇ ਸਿੱਟੇ ਵਜੋਂ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਾ ਮੇਨ ਤੌਰ ਤੇ ਪੂਰਬੀ ਇਲਾਕਾ, ਜਿਹਦੇ ਵਿੱਚ ਜ਼ਿਲ੍ਹਾ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਇਹ ਜ਼ਿਲ੍ਹੇ ਮੇਨ ਨੇ। ਹੁਸ਼ਿਆਰਪੁਰ, ਨਵਾਂ ਸ਼ਹਿਰ ਦੇ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਮਿਲੇਗਾ। ਪਰ ਗੱਲ ਕੀਤੀ ਜਾਵੇ ਤਾਂ ਅੱਜ ਦਿਨ ਦੇ ਵੇਲੇ ਬਹੁਤ ਜ਼ਿਆਦਾ ਗਰਮੀ, ਧੁੱਪ ਦੇਖਣ ਨੂੰ ਮਿਲੀ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਸਾਡੀ ਵੀਡੀਓ ਨੂੰ ਜ਼ਰੂਰ ਲਾਈਕ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਬਾਕੀ ਅਗਰ ਗੱਲ ਕਰੀਏ ਤਾਂ ਇਹ ਸਿਸਟਮ ਜਿਹੜਾ ਇਸ ਤਰੀਕੇ ਨਾਲ ਬਣ ਰਿਹਾ ਜੀ, ਇਹ ਹੌਲੀ ਹੌਲੀ ਆਪਣਾ ਦਾਇਰਾ ਵਧਾ ਰਿਹਾ ਤੇ ਨਾਲ ਦੀ ਨਾਲ ਥੋੜ੍ਹਾ ਜਿਹਾ ਕਮਜ਼ੋਰ ਵੀ ਹੋ ਰਿਹਾ, ਜਿਸ ਦੀ ਉਮੀਦ ਹੈ ਕਿ ਅੱਜ ਰਾਤ ਤਾਂ ਕੋਈ ਵੱਡੀ ਕਾਰਵਾਈ ਹੁੰਦੀ ਦਿਖਾਈ ਨਹੀਂ ਦੇ ਰਹੀ, ਪਰ ਤੜਕੇ ਸਵੇਰੇ ਤੋਂ ਯਾਨੀ ਕਿ ਲਗਭਗ ਤਿੰਨ ਚਾਰ ਵਜੇ ਤੋਂ ਬਾਅਦ ਇਹ ਪੰਜਾਬ ਦੇ ਵਿੱਚ ਐਂਟਰੀ ਕਰਦਾ ਹੋਇਆ ਆਪਣੇ ਤਗੜੇ ਰੂਪ ਦੇ ਵਿੱਚ ਦਿਖਾਈ ਦੇਵੇਗਾ, ਜਿਹਦੇ ਵਿੱਚ ਮੇਨ ਤੌਰ ਤੇ ਸਾਨੂੰ ਸਭ ਤੋਂ ਪਹਿਲਾਂ ਮੋਹਾਲੀ, ਚੰਡੀਗੜ੍ਹ, ਯਾਨੀ ਕਿ ਚੰਡੀਗੜ੍ਹ ਤੋਂ ਨੇੜੇ ਤੇੜੇ ਅੰਬਾਲੇ ਦਾ ਜਿਹੜਾ ਏਰੀਆ, ਉੱਥੋਂ ਇਹ ਸਿਸਟਮ ਐਂਟਰ ਕਰ ਰਿਹਾ ਹੋਇਆ ਦਿਖਾਈ ਦੇ ਰਿਹਾ। ਫਤਿਹਗੜ੍ਹ ਦਾ ਏਰੀਆ, ਪਟਿਆਲੇ ਦਾ ਏਰੀਆ, ਇਹ ਮੇਨ ਤੌਰ ਤੇ ਪਹਿਲਾਂ ਪ੍ਰਭਾਵਿਤ ਹੋਣਗੇ। ਫਿਰ ਹੌਲੀ ਹੌਲੀ ਰੂਪਨਗਰ ਵੱਲ ਵਧੇਗਾ, ਫਿਰ ਨਾਲ ਹੀ ਸੰਗਰੂਰ ਦਾ ਕੁਛ ਕੁ ਇਲਾਕਾ ਵੀ ਇਹਦੇ ਵਿੱਚ ਆ ਸਕਦਾ ਜਿਹੜਾ ਪਟਿਆਲੇ ਨੂੰ ਟੱਚ ਕਰਦਾ ਹੈ। ਫਿਰ ਹੌਲੀ ਹੌਲੀ ਇਹ ਸਿਸਟਮ ਰੂਪਨਗਰ ਤੋਂ ਅੱਗੇ ਵਧੇਗਾ ਤਾਂ ਮਲੇਰਕੋਟਲੇ ਅਤੇ ਲੁਧਿਆਣੇ ਦੇ ਏਰੀਆ ਨੂੰ ਕਵਰ ਕਰੇਗਾ। ਜੋ ਵੀ ਆਪਣਾ ਏਰੀਆ ਰੋਪੜ ਤੋਂ ਹੁੰਦਾ ਹੋਇਆ, ਜਿੰਨੀ ਵੀ ਬੈਲਟ ਚਮਕੌਰ ਸਾਹਿਬ ਕ ਮੰਨ ਲਈਏ ਆਪਾਂ, ਜਾਂ ਰਾਹੋਂ ਦੀ ਮੰਨ ਲਈਏ, ਨਵਾਂ ਸ਼ਹਿਰ ਦੀ ਮੰਨ ਲਈਏ, ਇਸ ਤੋਂ ਅੱਗੇ ਰੂਪਨਗਰ ਤੋਂ ਦੋਰਾਹੇ ਤੱਕ ਗੱਲ ਕਰ ਲਈਏ ਜਾਂ ਸਮਰਾਲੇ ਦੀ ਗੱਲ ਕਰ ਲਈਏ, ਉਸ ਤੋਂ ਬਾਅਦ ਮਲੇਰਕੋਟਲਾ, ਲੁਧਿਆਣਾ, ਇਹ ਬੈਲਟ ਨੂੰ ਵੀ ਇਸ ਇਹ ਕਵਰ ਕਰਦਾ ਹੋਇਆ ਦਿਖਾਈ ਦੇ ਸਕਦਾ ਹੈ। ਫਿਰ ਹੌਲੀ ਹੌਲੀ ਅੱਗੇ ਵੱਧਦਾ ਹੋਇਆ ਰੂਪਨਗਰ ਤੋਂ ਨਵਾਂ ਸ਼ਹਿਰ, ਹੁਸ਼ਿਆਰਪੁਰ ਤੱਕ, ਕਪੂਰਥਲਾ, ਜਲੰਧਰ ਤੱਕ, ਇਹ ਹਿੱਸੇ ਜਿਹੜੇ ਹੋਣਗੇ ਇਹ ਪਹਿਲ ਦੇ ਆਧਾਰ ਤੇ ਪ੍ਰਭਾਵਿਤ ਹੋ ਸਕਦੇ ਨੇ। ਤੜਕੇ ਸਵੇਰੇ ਮੀਂਹ ਦੀ ਉਮੀਦ ਇਹਨਾਂ ਇਲਾਕਿਆਂ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਖਾਸ ਤੌਰ ਤੇ ਦੁਆਬੇ ਦਾ ਏਰੀਆ ਜਿਹੜਾ ਹੈ ਉਹਦੇ ਵਿੱਚ ਜ਼ਿਆਦਾ ਅਸਰ ਇਸ ਦਾ ਤੜਕੇ ਸਵੇਰੇ ਦੇਖਣ ਨੂੰ ਮਿਲੇਗਾ, ਯਾਨੀ ਕਿ ਕੱਲ੍ਹ ਨੂੰ ਵੀ ਬਰਸਾਤ ਦੇ ਹਾਲਾਤ ਜ਼ਿਆਦਾ ਬਣਦੇ ਹੋਏ ਇਹਨਾਂ ਇਲਾਕਿਆਂ ਵਿੱਚ ਹੀ ਦਿਖਾਈ ਦੇਣਗੇ। ਅੱਜ ਰਾਤ ਕੋਈ ਵੱਡੀ ਕਾਰਵਾਈ ਤਾਂ ਨਹੀਂ ਹੈ, ਪਰ ਗਰਮੀ ਦਾ ਮਾਹੌਲ ਵੀ ਬਣਿਆ ਰਹੇਗਾ। ਗਰਮੀ ਇਸ ਤਰੀਕੇ ਦੀ ਹੋਵੇਗੀ ਕਿ ਤਾਪਮਾਨ ਪੱਚੀ ਡਿਗਰੀ ਤੋਂ ਉੱਪਰ ਹੋਣਗੇ, ਹੁਮਸ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਗਰਮੀ ਦੇ ਵਿੱਚ ਜਦੋਂ ਵੀ ਸਾਨੂੰ ਦਿਖਦੇ ਆ ਕਿ ਮੀਂਹ ਤੋਂ ਬਾਅਦ ਜਦੋਂ ਵੀ ਕੜਾਕੇ ਦੀ ਧੁੱਪ ਨਿਕਲਦੀ ਹੈ ਤਾਂ ਹੁਮਸ ਹੋ ਹੀ ਜਾਂਦੀ ਹੈ ਤੇ ਉਹੀ ਹੁਮਸ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਬਾਕੀ ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਸਾਂਝੀ ਕਰਨ ਦੀ ਜ਼ਰੂਰਤ ਹੋਈ ਤਾਂ ਉਹ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।